ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਬਾਈ ਰੋਮੀ ਕੋਲੇ ਪਹੁੰਚਿਆ, ਪਿੰਡ ਮਹਿਰਾਜ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਕਿਵੇਂ ਹੋ ਰੋਮੀ?
ਬਹੁਤ ਵਧੀਆ ਢਿੱਲੋਂ ਸਾਹਿਬ।
ਕਿਵੇਂ ਲੋਕ ਰਹਿਣ ਲੱਗ ਗਏ ਹੁਣ?
ਥੋੜਾ ਯਾਰ ਆਪਣੇ ਮਾਲ ਬਾਲ ਝੜੀ ਝੁੜੀ ਦਾ ਕਰਕੇ ਘੱਟ ਲੈਂਦੇ ਸੀ ਯਾਰ।
ਓਕੇ, ਹੁਣ ਸਿਆਲ ਆ ਗਿਆ ਹਨਾ ਗਾ।
ਹੁਣ ਤਾਂ ਚੱਲਿਆ ਕਰਾਂ, ਰੋਜ਼ ਦੀ ਵੀਡੀਓ ਆਇਆ ਕਰੂ ਆਪਣੀ ਹੁਣ।
ਨੰਬਰ ਬੋਲੋ ਜੀ।
ਆਪਣਾ ਨੰਬਰ ਹੈਗਾ 9478635884 ਬਾਈ।
ਤੇ ਪਿੰਡ ਵੀਰੇ?
ਪਿੰਡ ਮਹਿਰਾਜ ਆ ਵੀਰੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਜ਼ਿਲ੍ਹਾ, ਐਡਰੈਸ?
ਐਡਰੈਸ ਜਿਹੜੀ ਮਹਿਰਾਜ ਤੋਂ ਅੰਮ੍ਰਿਤਸਰ ਨੂੰ ਰੋਡ ਬਣੀ ਵੀ, ਉਹਦੇ ਤੇ 1 ਕਿਲੋਮੀਟਰ ਅੱਗੇ ਜਾ ਕੇ ਆਪਣਾ ਘਰ ਆ।
ਓਕੇ, ਅੱਜ ਤਿੰਨ ਦਿਖਾਉਣੀਆਂ ਫਿਰ?
ਅੱਜ ਤਿੰਨ ਦਿਖਾਉਣੀਆਂ, ਇੱਕ ਥੋੜੀ ਜਿਹੀ ਕਾਲੇ ਕਲਰ 'ਚ ਜਰਸੀ ਕ੍ਰਾਸ ਕਹਿ ਸਕਦੇ ਆ, ਦੋ ਟੌਪ ਦੇ ਨਗੀਨੇ ਜਰਸੀ, ਬਾਹਲੇ ਵੀਰਾਂ ਦੇ ਫੋਨ ਆਉਂਦੇ ਆ।
ਜਮਾ ਪਿਓਰ ਜਰਸੀ ਹੈ ਨਾ ਜਿਹੜੀ ਰੋਮੀ ਆਪਾਂ ਤੋਰੀ ਫਿਰਦੇ ਆ।
ਹਾਂ, ਪੰਜਾਬ ਵਾਲੀਆਂ ਜਰਸੀਆਂ ਆਹ ਬੈਠਣਾ ਆਪਣੇ ਪਹਿਲੇ ਨੇ ਬਈ 14 ਕਿਲੋ ਦੁੱਧ ਦਿੱਤਾ, 14 ਕਿਲੋ ਦੁੱਧ ਦਿੱਤਾ ਤੇ ਐਤਕੀ 15-16 ਕਿਲੋ ਦੁੱਧ ਦੇ ਦੂ।
ਓਕੇ ਜੀ। ਕਿੰਨੇ ਕੁ ਦਿਨ ਕੱਟ ਜੂ?
ਲੈ ਜੂ ਵੀਰੇ 2-4 ਦਿਨ।
ਤੇ ਬਾਕੀ ਸੀਲ ਠੰਡੀਆਂ ਤਾਂ ਇਹ ਹੁੰਦੀਆਂ ਹੀ ਆ ਹਨਾ।
ਬਸ ਜਮੀ ਜਿਵੇਂ ਮਰਜ਼ੀ ਹੱਥ ਹੁੱਥ ਲਾਈ ਆ ਕੋਈ ਕਹੀਂ।
ਬਾਕੀ ਤਾਂ ਬਾਹਰ ਨੂੰ ਲੇਵਾ ਕੱਢੀ ਫਿਰਦੀ ਆ ਹੁਣੀ ਹਨਾ।
ਹਾਂ, 15 ਕਿਲੋ ਦੁੱਧ ਦੇ ਦੂਗੀ ਵਧੀਆ ਸੇਵਾ ਦੀ।
ਤੇ ਕਿੰਨੇ ਕੁ ਪੈਸੇ, ਕਿੰਨੇ ਪੈਸੇ ਆ ਜੀ ਇਹਦੇ?
ਇਹਦਾ ਬਸ ਜੈ ਨੂੰ ਹੀ ਆ ਵੀ ਆਪਣੇ 75 80 ਕੁਛ ਕਰਾਈ ਚੱਲ ਵੀਰੇ, 66,000 ਰੁਪਏ ਦੀ ਵੇਚਾਂਗੇ
ਜਾਣੀ 65 ਦੀ ਹੋ ਜਾਣੀ ਆ।
ਬਸ। ਇਹਦੇ 'ਚ ਕੋਈ ਬੜਾ ਵੱਡਾ ਮਾਨ ਬਚਤ ਨਹੀਂ ਕੋਈ ਬੰਦਾ ਆਖੇ ਬਾਈ।
ਤੇ ਜਿਹੜੀ ਆਹ ਵੀਰੇ ਇਹ ਆ ਗਈ ਬਦਾਮੀ ਕਲਰ ਦੇ ਵਿੱਚ
ਇਹ ਪਿਓਰ ਪੰਜਾਬ ਵਾਲੀ ਜਰਸੀ ਆ ਵੀਰੇ, ਵੱਡੀ ਆ, ਉਹ ਥੋੜੀ ਜਿਹੀ ਛੋਟੀ ਆ।
ਯੋ। ਓਕੇ, ਤੇ ਯਾਰ ਜੇ ਜੋੜੇ ਹੀ ਲੈ ਗਏ ਦੋਨੇ ਹਨਾ।
ਜੋ ਯਾਦ ਕਰੂ ਬਾਈ, ਆ ਬੈੜ ਨੇ ਪਹਿਲਾਂ ਨੇ ਦੂਜਾ ਸੂਆ ਸੂੰਦੀ ਆ, ਪਹਿਲੇ ਸੂਏ ਬਾਈ 22-23 ਕਿਲੋ ਦੁੱਧ ਦਿੱਤਾ, ਸਾਡੇ ਫੂਲ ਪਿੰਡ ਦੀ ਆ, ਗਵਾਂਢ ਪਿੰਡ ਦੀ ਆ, ਕੋਈ ਦੂਰ ਦੀ ਨਹੀਂ।
ਓਕੇ ਜੀ, ਓਕੇ। ਬਾਕੀ ਲੋਕਲ ਵਰਡ ਆ ਗਈ ਨਾ ਇੱਧਰਲੀ।
ਹਾਂ,
ਤੇ ਰੋਮੀ ਬਾਈ ਐਤਕੀ ਫਿਰ ਕਿੰਨਾ ਕੁ ਦੁੱਧ ਕਹਿ ਕੇ ਦੇਵਾਂਗੇ?
ਆਪਾਂ 25 ਕਿਲੋ ਦੀ ਓੜ ਦੇ ਦਾਂਗੇ ਬਾਈ,
25 ਕਿਲੋ ਦੁੱਧ ਇਹਨੇ ਕੱਢ ਦੇਣਾ। ਤੇ ਬਾਕੀ ਦਾ ਯਾਰ ਕੋਈ ਖੁੰਝੀ ਨਹੀਂ ਕਿਤੋਂ ਵੀ ਮੇਰੇ ਹਿਸਾਬ ਨਾਲ।
ਖੁੰਝੀ ਨਹੀਂ ਕਿਤੋਂ, ਕੋਈ ਛੋਟੀ ਮੰਨ ਕੇ ਵੀਰਾ ਲਵੇ ਨਾ।
ਚੰਗੀ ਹੈ ਜੀ, ਬਾਕੀ ਕੁਆਲਿਟੀ ਫੇਸ ਦੀ ਚੰਗੀ, ਕਿਤੋਂ ਮਾਈਨਸ ਪੁਆਇੰਟ ਨਹੀਂ ਪਾਉਂਦੀ। ਬਾਈ ਤੋਂ ਮੰਗਾ ਲਿਓ। ਥਣਾ ਥੁਣਾ ਦੇ ਓਕੇ ਬਾਈ?
ਥੋੜਾ ਥੋੜਾ ਜਿਹਾ ਵੀਰੇ ਓਕੇ ਹੂ, ਭਾਰ ਬੋਝ ਦੀ ਥੋੜੋ ਉਹਦਾ ਗਰੰਟੀ ਹੁੰਦੀ ਆ ਵੀਰੇ, ਕੋਈ ਐ ਨਹੀਂ ਵੀ ਬੰਦਾ ਆਵੇ ਤੇਲ ਫੂਕ ਇੱਥੋਂ ਆਖਿਆ ਕਿ ਯਾਰ ਆਹ ਕੀ ਕਰੀ ਬੈਠਾ ਬਾਈ।
ਓਕੇ ਜੀ, ਥਣਾ ਥੁਣਾ ਦੇ ਉਹ ਗਾਰੰਟੀ ਹੈ। ਬਾਕੀ ਦਾ ਓਕੇ, ਫਾੜੀ ਵਾਲਾ ਆਰਡਰ ਆ ਗਿਆ ਨਾ ਇਹਦੇ ਬਾਈ
ਹਾਂ, ਇਹਦਾ ਬਸ ਬਾਈ 77,000 ਰੁਪਇਆ।
70,000। ਤੇ ਹੁਣ ਆ ਗਈ ਕਾਲੀ ਬਲੈਕ ਦੇ ਵਿੱਚ ਹੈ, ਜਰਸੀ ਵਾਲਾ ਮੂੰਹ ਆ ਤੇ ਕੱਦ ਤੇ ਲੇਵਾ ਐਚਐਫ ਵਾਲਾ।
ਐਚਐਫ ਵੀ ਕਹਿ ਲੈ ਇਹਨੂੰ, ਕੁਛ ਕਹਿ ਲੈ, ਐਡੀ ਭਾਗਾਂ ਵਾਲੀ ਆ, ਪਲੂਣ ਸੂਆ ਦੰਦੀ ਚੌਕੀ ਆ ਬਾਈ,
ਤੇ ਸੂਆ ਪਲੂਣ ਆ ਜੀ, ਸੂਪੂ ਫਿਰ ਤੜਕੇ ਨੂੰ।
ਕੁਛ ਕਹਿ ਨਹੀਂ ਸਕਦੇ, ਇੱਕ ਦੋ ਦਿਨਾਂ ਦੀ ਐਂ ਕਰੀ ਜਾਂਦੀ ਆ
ਓਕੇ ਜੀ। ਤੇ ਰੋਮੀ ਬਾਈ ਕਿੰਨਾ ਕੁ ਦੁੱਧ ਪਾਈ ਦੀ ਫਿਰ?
ਭਾਈ। ਜਿਹੜੇ ਹਿਸਾਬ ਨਾਲ ਇਹਦਾ ਰਿਕਾਰਡ ਆ, ਮਦਰ ਰਿਕਾਰਡ, ਸਾਰਾ ਰਿਕਾਰਡ ਦੇ ਹਿਸਾਬ ਨਾਲ ਦੇਖੀਏ ਤਾਂ ਬਾਈ ਇਹ ਵੱਛੀ ਨੂੰ 25 ਕਿਲੋ ਦੁੱਧ ਪਲੱਸ ਪਾਉਣਾ ਚਾਹੀਦਾ,
25 ਤੋਂ ਪਲੱਸ। ਤੇ ਬਾਕੀ ਦੀ ਗੱਲ ਸੀਲ ਠੰਡੀ ਆ ਬਾਈ।
ਜਮਾ ਸੀਲ ਠੰਡੀ ਆ।
ਯਾਰ ਕੱਦ ਕਾਠ ਤੇ ਸ਼ਾਈਨਿੰਗ ਵਗੈਰਾ ਤੇ ਲੇਵਾ ਲੂਵਾ ਸਾਰਾ ਕੁਝ ਐਕਸਟਰਾ ਹੀ ਆ ਹਨਾ।
ਠੋਕ ਠੋਕ ਭਰੀ ਵੀ ਆ ਬਾਈ ਹਰੇਕ ਚੀਜ਼ 'ਚ।
ਮੁੱਲ ਕਿੰਨਾ ਕੁ ਐਕਸਟਰਾ ਬਾਈ ਇਹਦਾ?
ਇਹਦਾ ਮੁੱਲ ਬਾਈ ਲੋਕਾਂ ਨੂੰ ਇੱਕ 10 5 ਦਾ ਕਰ ਦੇਣੀ, ਬਸ ਕੱਲੀ 85,000 ਦੀ ਦੇ ਦਾਂਗੇ।
ਓਕੇ, ਮਾਨਤਾਨ ਤਾਂ ਹੈਗਾ ਨਾ ਵਿੱਚੋਂ?
ਮਾਨਤਾਨ ਯਾਰ ਜਦੋਂ ਕੋਈ ਵੀਡੀਓ ਦੇਖ ਕੇ ਆਊਗਾ ਜ਼ਰੂਰ ਹੋਊਗਾ।
ਜ਼ਰੂਰ ਹੋਊਗਾ। ਓਕੇ ਜੀ, ਤਿੰਨ ਵੈੜਾਂ ਸੀ, ਤਿੰਨੇ ਦਿਖਾਤੀਆਂ ਤੁਹਾਨੂੰ ਬਾਈ ਕੋਲੋਂ। ਨੰਬਰ ਬਾਈ ਫੇਰ ਬੋਲ ਦਿਓ।
9476635804।
ਪਿੰਡ ਮਹਿਰਾਜ ਤੋਂ ਆਪਾਂ ਵੀਡੀਓ ਕਵਰ ਕੀਤੀ ਹੈ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ, ਨੇੜੇ ਰਾਮਪੁਰੇ ਦੇ ਮੰਡੀ ਦੇ ਇਹ ਪਿੰਡ ਹੈ ਜੀ। ਤੇ ਇੱਕ ਤੁਹਾਨੂੰ ਬਾਈ ਕੋਲੋਂ ਪੰਜ ਵੱਛੀਆਂ ਦਿਖਾਉਣੀਆਂ, ਚਾਰ HF ਤੇ ਇੱਕ ਦਿਖਾਉਣੀ ਜਰਸੀ। ਬਾਈ ਕੀ ਕੀ ਡਿਟੇਲ ਹੈ ਨਾ, ਮਾੜੀ ਮੋਟੀ ਮੋਟੀ ਦੱਸ ਦਿਓ।
ਬਾਈ ਪੰਜੇ ਖੀਰੀਆਂ, ਪੰਜਾਂ ਦੇ ਕੋਈ ਫੋੜ ਛਾਂਕ ਨਹੀਂ ਹੈਗੀ।
ਤੇ ਮੁੱਲ ਇਹਨਾਂ ਦਾ ਸਾਰਿਆਂ ਦੇ ਫੋਨ ਤੇ ਕਰ ਲੈਣ ਗੱਲ।
ਨਹੀਂ, ਫੋਨ ਤੇ ਕੀ ਦੱਸ ਹੀ ਦਿੰਨੇ ਨਾ, ਤਿੰਨਾਂ ਦਾ 75,000 ਰੁਪਈਆ।
ਤਿੰਨਾਂ ਦਾ 75।
ਹਾਂ, ਉਹਨਾਂ ਦੋਨਾਂ ਦਾ 62,000 ਰੁਪਈਆ।
ਦੋਨਾਂ ਦਾ 62,000 ਤੇ ਜਰਸੀ ਦਾ, ਅੱਛਾ ਤਿੰਨਾਂ ਦਾ 75 ਵਿੱਚ ਜਰਸੀ ਹੈਗੀ।
ਤਿੰਨੇ ਜਰਸੀ ਵਿੱਚੇ।
ਜਰਸੀ ਦਾ ਬੱਚਾ ਬੜਾ ਪਿਆਰਾ ਯਾਰ ਹਨਾ।
ਪੂਰਾ ਪਿਆਰਾ ਬੱਚਾ ਜਰਸੀ ਯਾਰ।
ਇੱਕ ਵਾਰੀ ਰੇਟ ਫੇਰ ਦੱਸ ਦਿਓ।
ਇਹਨਾਂ ਤਿੰਨਾਂ ਦਾ 75।
ਆ ਇੱਕ ਜਰਸੀ ਪਾ ਕੇ ਤੇ ਦੋ ਆਹ HF ਪਾ ਕੇ 75 ਤੇ ਦੋਵਾਂ ਦਾ।
ਹਾਂ, ਉਹਨਾਂ ਦੋਨਾਂ ਦਾ 62।
ਤੇ ਜੇ ਕੋਈ ਇਕੱਠੀਆਂ ਲੈਂਦਾ ਬਾਈ ਰੋਮੀ ਦੇ ਦਿਓਗੇ ਹਿਸਾਬ ਨਾਲ ਜਮਾ?
ਉਹਨਾਂ ਲੈਦਾ 5000 ਮਾਨ ਸਾਰੇ ਸੌਦੇ।
ਓਕੇ ਜੀ, ਜਰੂਰ ਬਾਈ ਨਾਲ ਕਰਿਓ ਸੰਪਰਕ, ਪਿੰਡ ਮਹਿਰਾਜ। ਧੰਨਵਾਦ ਜੀ।